ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ, ਠੀਕ ਹੈ। ਅੱਜ ਦੇ ਵਲੌਗ 'ਚ ਆਪਾਂ ਕਰਾਂਗੇ ਥੋੜ੍ਹੀਆਂ ਜਿਹੀਆਂ ਗੱਲਾਂ, ਘੈਂਟ ਗੱਲਾਂ ਜ਼ਿੰਦਗੀ 'ਚ ਆਉਣ ਵਾਲੀਆਂ। ਤੇ ਅੱਜ ਅਸੀਂ ਕਰ ਰਹੇ ਹਾਂ ਸਫਾਈ। ਕੰਮ ਜੋ ਵੀ ਹੈ ਬੰਦੇ ਨੂੰ ਖੁਦ ਹੀ ਕਰਨਾ ਚਾਹੀਦਾ, ਕਿਉਂਕਿ ਜਿਹੜੇ ਕੰਮ ਤੁਸੀਂ ਖੁਦ ਕਰੋਗੇ ਉਹ 'ਚ ਤੁਹਾਨੂੰ ਸਕੂਨ ਹੋਊ, ਤੁਹਾਨੂੰ ਪਤਾ ਲੱਗੂ, ਕਿਉਂਕਿ ਹਰੇਕ ਚੀਜ਼ ਨੂੰ ਬੈਲੈਂਸ ਰੱਖਣਾ ਚਾਹੀਦਾ। ਇੱਕ ਮੈਂ ਕਿਤਾਬ ਦੇ ਵਿੱਚ ਗੱਲ ਪੜ੍ਹੀ ਸੀ, ਕਹਿੰਦਾ ਬੰਦਾ ਨਾ ਗਰੀਬ ਨਹੀਂ ਹੁੰਦਾ, ਕਹਿੰਦਾ ਸੋਚਦਾ ਗਰੀਬ ਹੈ। ਬੰਦਾ ਗਰੀਬ ਨਹੀਂ ਹੁੰਦਾ ਵੀ ਸੋਚਦਾ ਗਰੀਬ ਹੈ। ਹੁਣ ਜਿੰਨਾ ਮਰਜ਼ੀ ਬੰਦਾ ਅਮੀਰ ਹੋ ਜੇ, ਜੇ ਉਹਨੇ ਕਿਹਾ ਐ ਸੋਚ ਲਿਆ ਨਾ ਮੈਂ ਗਰੀਬ ਹਾਂ, ਉਹਨੇ ਗਰੀਬ ਹੀ ਰਹਿਣਾ। ਤੇ ਬੰਦੇ ਨੂੰ ਹਰ ਕੰਮ ਕਰ ਲੈਣਾ ਚਾਹੀਦਾ। ਕਈ ਬੰਦੇ ਸੋਚਦੇ ਨੇ ਯਾਰ ਵੀ ਇਹ ਸਾਡੇ ਲੈਵਲ ਦਾ ਕੰਮ ਹੈ ਹੀ ਨਹੀਂ, ਵੀ ਅਸੀਂ ਕੰਮ ਕਿਉਂ ਕਰੀਏ, ਕਿਉਂਕਿ ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ, ਉਹਨੇ ਕਹਿ ਕੇ ਚਲੇ ਜਾਣਾ, ਜਿਹੜਾ ਤੁਹਾਡਾ ਕੰਮ ਹੈ ਉਹਤੇ ਬ੍ਰੇਕ ਦੇ ਦੇਣਾ। ਕੰਮ ਭਾਵੇਂ ਦਿਹਾੜੀ ਦਾ ਹੋਵੇ, ਭਾਵੇਂ ਵੀਹ ਰੁਪਈਆਂ ਦਾ ਕੰਮ ਹੋਵੇ, ਉਹਨੂੰ ਕਰ ਲੈਣਾ ਚਾਹੀਦਾ, ਕਿਉਂਕਿ ਉਹਨੂੰ ਛੋਟਾ ਨਹੀਂ ਸਮਝਣਾ ਚਾਹੀਦਾ, ਕਿਉਂਕਿ ਵੀਹ ਵੀਹ ਤੋਂ ਹੀ ਬੰਦਾ ਅਮੀਰ ਹੁੰਦਾ। ਕੋਈ ਪੈਸਾ ਵੀ ਜ਼ਰੂਰੀ ਨਹੀਂ, ਤੇ ਜਿਹੜੀ ਜ਼ਿੰਦਗੀ ਦਾ ਬੈਲੈਂਸ ਹੈ ਉਹ ਵੀ ਜ਼ਰੂਰੀ ਰੱਖਣਾ ਚਾਹੀਦਾ। ਆਪਣੇ ਪਰਿਵਾਰ ਨੂੰ, ਆਪਣੇ ਸਾਰੇ ਕਿਤੇ ਯਾਰਾਂ ਦੋਸਤਾਂ ਨੂੰ, ਸਾਰੇ ਨੂੰ ਟਾਈਮ ਟਾਈਮ ਨਾਲ ਸਮਾਂ ਦਿਓ। ਸਭ ਤੋਂ ਜ਼ਿੰਦਗੀ ਦਾ ਸਮਾਂ ਪਤਾ ਕੌਣ ਗਵਾਉਂਦਾ? ਬੇਕਾਰ ਨਸ਼ਾ। ਜਦੋਂ ਕੋਈ ਮਹਿਫਲ 'ਚ ਬਹਿ ਜਾਂਦਾ ਜਾਂ ਕਿਸੇ ਨਾਲ ਊਈਂ ਜੁੜ ਜਾਂਦਾ ਗਲਤ ਨਸ਼ਿਆਂ ਦੇ ਵਿੱਚ, ਤੇ ਉਹ ਸਮੇਂ ਨੂੰ ਇੰਨਾ ਕੁ ਗਵਾ ਦਿੰਦਾ ਵੀ ਮੁੜ ਕੇ ਉਹਨੂੰ ਮੋੜਨਾ ਹੋਵੇ ਨਾ, ਤੁਹਾਡੀ ਤੁਹਾਡੀ ਜ਼ਿੰਦਗੀ ਦੁਬਾਰੇ ਲੰਘ ਜਾਣੀ ਹੈ, ਮੁੜ ਕੇ ਉਹ ਸਮਾਂ ਨਹੀਂ ਆਉਣਾ, ਕਿਉਂਕਿ ਜਿਹੜਾ ਵਕਤ ਬੀਤ ਜਾਂਦਾ ਉਹ ਮੁੜ ਕੇ ਨਹੀਂ ਆਉਂਦਾ। ਉਹਦੀ ਸਪੀਡ ਹੀ ਇੰਨੀ ਹੈ, ਜੇ ਹੁਣ ਸਪੀਡ ਚੈੱਕ ਕਰੀਏ ਨਾ, ਉਹ ਜਿਵੇਂ ਕਹਿੰਦੇ ਸੂਰਜ ਦੀ ਇੰਨੇ ਹਜ਼ਾਰਾਂ 'ਤੇ ਸਪੀਡ ਹੁੰਦੀ ਹੈ, ਇਹ ਸਮੇਂ ਦੀ ਸਪੀਡ ਇੰਨੀ ਤੇਜ਼ ਹੈ, ਇਹ ਰੁਕਦੀ ਨਹੀਂ ਹੈਗੀ, ਆ ਤਾਂ ਜਾਂਦੀ ਹੈ, ਇਹਨੂੰ ਮੋੜਨ ਵਾਸਤੇ ਯਤਨ ਕੋਈ ਹੈ ਹੀ ਨਹੀਂ। ਤੇ ਸਮੇਂ ਦੀ ਕਦਰ ਕਰੋ ਤੇ ਕੰਮ ਹਰੇਕ ਕਰੋ, ਕਿਸੇ ਦੇ ਪਿੱਛੇ ਲੱਗ ਕੇ ਐ ਨਾ ਸੋਚੋ ਵੀ ਯਾਰ ਇਹ ਸਮਾਂ, ਇਹ ਕੰਮ ਹੈ ਜਿਹੜਾ ਇਹ ਆਪਣੇ ਲੈਵਲ ਦਾ ਨਹੀਂ ਹੈਗਾ, ਯਾਰ ਮੈਂ ਆਹ ਕੰਮ ਕਰੂੰਗਾ, ਮੈਂ ਤਾਂ ਆ ਰਿਹਾ ਹੋਇਆ, ਮੈਂ ਇਹ ਨਹੀਂ ਕਰ ਸਕਦਾ। ਬਈ ਬਹੁਤ ਤਕੜੇ ਤਕੜੇ ਲੋਕ ਨਾ ਇੱਕ ਇੱਕ ਰੁਪਏ ਦੀ ਹਾਜਮੁੱਲ ਵੇਚ ਰਹੇ ਨੇ, ਜਿਹੜੇ ਕਰੋੜਾਂ ਰੁਪਏ ਦੇ ਮਾਲਕ ਆ ਨਾ, ਉਹ ਹਾਜਮੁੱਲੇ ਦੀ ਐਡ ਕਰ ਰਹੇ ਨੇ। ਹੈਂ, ਹੁਣ ਦੇਖੋ ਵੀ ਆਪਾਂ ਅਮੀਰ ਹਾਂ ਕਾ ਜਾਂ ਉਹ ਅਮੀਰ ਨੇ ਜਿਹੜੇ ਇੱਕ ਰੁਪਏ ਦੀ ਹਾਜਮੁੱਲ ਵੇਚ ਰਹੇ ਨੇ, ਠੀਕ ਹੈ, ਉਹਦੇ ਵਿੱਚੋਂ ਕਿੰਨੇ ਪੈਸੇ ਉਹਨਾਂ ਦੇ ਹੋਣਗੇ ਤੇ ਕਿੰਨੇ ਉਹ ਕਮਾਈ ਕਰ ਰਹੇ ਨੇ। ਹੁਣ ਮੁੱਲ ਇੱਕ ਇੱਕ ਰੁਪਈਏ ਦਾ, ਠੀਕ ਹੈ, ਇੱਧਰ ਆਪਾਂ ਕਮਾਉਂਦੇ ਹਾਂ ਡੇਲੀ ਹਜ਼ਾਰ ਰੁਪਈਆ, ਕੋਈ ਪੰਜ ਸੌ ਰੁਪਈਆ, ਠੀਕ ਹੈ, ਤੇ ਮੁੱਲ ਫੇਰ ਵੀ ਨਹੀਂ ਪੈ ਰਿਹਾ, ਠੀਕ ਹੈ। ਮੁੱਲ ਪਤਾ ਕਿਉਂ ਨਹੀਂ ਪੈ ਰਿਹਾ? ਆਪਾਂ ਨੂੰ ਜੋੜਨਾ ਤੇ ਬੈਲੈਂਸ ਕਰਨਾ ਨਹੀਂ ਆ ਰਿਹਾ। ਜਿੱਦੇ ਆਪਾਂ ਨੂੰ ਬੈਲੈਂਸ ਕਰਨਾ ਆ ਗਿਆ ਨਾ, ਕੰਮ ਘੱਟ ਕਰਾਂਗੇ ਤੇ ਪੈਸਾ ਜ਼ਿਆਦਾ ਕਮਾਵਾਂਗੇ। ਬਿਜ਼ਨਸਮੈਨ ਬੰਦੇ ਲਵੇ ਇਹੀ ਗੱਲ ਹੈ, ਉਹਦੇ ਲਵੇ ਹਰੇਕ ਚੀਜ਼ ਦਾ ਬੈਲੈਂਸ ਹੈ। ਬੈਲੈਂਸ ਦਾ ਮਤਲਬ ਕੋਈ ਐਂ ਨਹੀਂ ਹੈਗਾ ਵੀ ਹਰੇਕ ਚੀਜ਼ ਨੂੰ ਬਰੋਬਰ ਕਰਕੇ ਰੱਖਦਾ, ਕਹਿਣ ਦਾ ਭਾਵ ਆ ਵੀ ਬਰੋਬਰ ਕਰਕੇ ਰੱਖਦਾ ਤਾਂ ਜ਼ਿਆਦਾ ਕਮਾਈ ਕਰਦੇ ਨੇ। ਜੇ ਤੁਸੀਂ ਵੀ ਉਹ ਚੀਜ਼ ਨੂੰ ਬੈਲੈਂਸ ਕਰਕੇ ਰੱਖੋਗੇ ਨਾ, ਛੋਟੇ ਮੋਟੇ ਕੰਮ ਤੋਂ ਕੋਈ ਪਰਹੇਜ਼ ਨਹੀਂ ਕਰੋਗੇ ਵੀ ਯਾਰ ਆਹ ਕੰਮ ਕਰਨ ਦਾ ਜਾਂ ਨਹੀਂ ਕਰਨ ਦਾ ਨਾ, ਫਿਰ ਤੁਸੀਂ ਵੀ ਉਹੋ ਜਿਹੇ ਹੋ ਜਾਓਗੇ। ਕਿਉਂਕਿ ਮੈਂ ਵੀ ਇੱਕ ਦਿਨ ਦਸ ਦਸ ਰੁਪਏ ਕਮਾਉਂਦਾ ਸੀ ਤੇ ਅੱਜ ਮਾਲਕ ਦੀ ਕਿਰਪਾ ਨਾਲ ਵਧੀਆ ਕਮਾਈ ਵੀ ਕਰ ਰਿਹਾ, ਕੰਮ ਵੀ ਕਰ ਰਿਹਾ। ਮੈਂ ਮਿਹਨਤ ਵੀ ਖੁਦ ਕਰਦਾ ਨਾ। ਮੈਂ ਮਿਹਨਤ ਪਤਾ ਕਿਉਂ ਕਰਦਾ ਖੁਦ? ਕਿਉਂਕਿ ਪੈਸਾ ਤਾਂ ਤੁਹਾਨੂੰ ਫੇਰ ਵੀ ਕਿਤੋਂ ਨਾ ਕਿਤੋਂ ਜੁੜ ਜਾਣਾ। ਜਿਹੜਾ ਤੁਹਾਡਾ ਸਰੀਰ ਹੈ ਨਾ, ਇਹ ਕਿਤੋਂ ਨਹੀਂ ਜੁੜਨਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਦਾ ਘਰ ਬਣ ਜਾਣਾ। ਇਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪਊ, ਸਰੀਰ ਨੂੰ ਫਿਟਨੈਸ ਰੱਖਣਾ ਪਊਗਾ, ਕਿਉਂਕਿ ਇਹ ਪਚੱਤਰ ਪਰਸੈਂਟ ਬਿਮਾਰੀਆਂ ਨਾਲ ਲੜ ਸਕਦਾ। ਜੇ ਤੁਹਾਡੀ ਬਾਡੀ ਨਾ ਸਹੀ ਸਲਾਮਤ ਹੈ, ਇਹ ਲੜ ਸਕਦਾ। ਸਾਰਾ ਪੈਸਾ ਕਮਾ ਕੇ ਗਵਾਉਣਾ ਵੀ ਸਰੀਰ ਤੇ ਹੀ ਹੁੰਦਾ ਬੰਦੇ ਨੇ, ਪਰ ਇਹਨੂੰ ਵੀ ਜ਼ਰੂਰੀ ਹੈ। ਇਹਦੇ ਨਾਲ ਸਰੀਰ ਨਾਲ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਪੈਸਾ ਕਮਾਓ, ਭਾਵੇਂ ਥੋੜ੍ਹਾ ਥੋੜ੍ਹਾ ਕਮਾਓ, ਜੋੜੋ। ਕਿਸੇ ਨਾਲ ਈਰਖਾ ਵੈਰ ਨਾ ਕਰੋ। ਜੇ ਕੋਈ ਤੁਹਾਡੇ ਨਾਲ ਬਹਿਸ ਕਰਦਾ ਤਾਂ ਸਮਝ ਲਓ ਵੀ ਤੁਸੀਂ ਮੂਰਖ ਹੋ, ਉਹ ਮੂਰਖ ਨਹੀਂ ਹੈਗਾ, ਕਿਉਂਕਿ ਉਹ ਤਾਂ ਕਰ ਹੀ ਰਿਹਾ, ਤੁਸੀਂ ਤਾਂ ਆਪਦਾ ਸਮਾਂ ਗਵਾ ਰਹੇ ਹੋ ਨਾ। ਸਮਾਂ ਆਪੇ ਚਪੇੜ ਮਾਰੂ ਉਹਨਾਂ ਦੇ, ਤੁਹਾਨੂੰ ਲੜਨ ਦੀ ਕੀ ਲੋੜ ਹੈ? ਠੀਕ ਹੈ, ਕਿਸੇ ਨਾਲ ਬਹਿਸ ਨਾ ਕਰੋ, ਬਸ ਆਪਦੀ ਜ਼ਿੰਦਗੀ ਆਨੰਦ ਨਾਲ ਆਨੰਦ ਨਾਲ ਜੀਓ, ਆਪਦੇ ਪਰਿਵਾਰ ਨਾਲ ਜੀਓ, ਜਿਹੜੇ ਤੁਹਾਡੇ ਮਿਲਣ ਵਰਤਣਾ ਉਹਨਾਂ ਨਾਲ ਵਧੀਆ ਜੀਓ। ਬਹਿਸ ਕਰਨ ਦੇ ਬਜਾਏ ਤਾਂ ਹੱਥ ਹੀ ਜੋੜ ਲਿਆ ਕਰੋ, ਬਹੁਤ ਵਧੀਆ, ਕਿਉਂਕਿ ਜਿਹੜਾ ਸਮਾਂ ਹੈ ਨਾ, ਇਹਨੂੰ ਮੁੜ ਕੇ ਨਹੀਂ ਆਉਣਾ। ਸਮੇਂ ਦੀ ਕਦਰ ਕਰੋ। ਠੀਕ ਹੈ ਜੀ, ਅਗਲੇ ਵਲੌਗ 'ਚ ਮਿਲਾਂਗੇ ਆਪਾਂ ਨਵੀਂ ਵੀਡੀਓ ਲੈ ਕੇ। ਧੰਨਵਾਦ ਜੀ।